ਬੱਚਿਆਂ ਦੀ ਗਰਮੀਆਂ ਦੀਆਂ ਛੁੱਟੀਆਂ ਸ਼ੁਰੂ ਹੋ ਗਈਆਂ ਨੇ, ਪਰ ਇਹ ਕੀ, ਬੱਚਾ ਬਹੁਤ ਜਲਦੀ ਬਿਮਾਰ ਹੋ ਰਿਹਾ ਹੈ। ਵਾਰ-ਵਾਰ ਲੂਜ਼ ਮੋਸ਼ਨ, ਦਸਤ, ਉਲਟੀਆਂ, ਟੱਟੀਆਂ, ਪੇਟ ਦਰਦ ਦੀ ਪ੍ਰੋਬਲਮ ਹੋ ਰਹੀ ਹੈ। ਇਹ ਕਿਉਂ ਹੋ ਰਿਹਾ ਹੈ? ਇਹ ਬੜਾ ਹੀ ਬੱਚਿਆਂ ਦੇ ਵਿੱਚ ਕਾਮਨ ਪ੍ਰੋਬਲਮ ਹੈ। ਗਰਮੀਆਂ ਦੇ ਵਿੱਚ ਬੜੀ ਜਲਦੀ ਹੀ ਪੇਟ ਦੀ ਇਨਫੈਕਸ਼ਨ ਹੋ ਜਾਂਦੀ ਹੈ, ਕਿਉਂਕਿ ਬੱਚੇ ਹੱਥ ਨਾ ਧੋ ਕੇ ਖਾਣਾ ਖਾਂਦੇ ਨੇ ਜਾਂ ਕੁਝ ਵੀ ਬਾਹਰ ਦਾ ਖਾਣਾ ਖਾਣ ਦੀ ਜਿੱਦ ਕਰਦੇ ਨੇ, ਜਾਂ ਅਸੀਂ ਬੱਚਿਆਂ ਨੂੰ ਕੋਈ ਵੀ ਪੁਰਾਣਾ ਭੋਜਨ ਦਿੰਦੇ ਹਾਂ ਜੋ ਕਿ ਬਾਸੀ ਹੈ, ਤਾਂ ਉਹਦੇ ਨਾਲ ਇਨਫੈਕਸ਼ਨਾਂ ਪੇਟ ਦੀਆਂ ਹੋ ਜਾਂਦੀਆਂ ਨੇ। ਅਗਰ ਕੋਈ ਵੀ ਬੱਚਾ ਪੇਟ ਦੀ ਇਨਫੈਕਸ਼ਨ ਤੋਂ ਗ੍ਰਸਤ ਹੈ ਤਾਂ ਉਹਨੂੰ ਟੱਟੀਆਂ ਉਲਟੀਆਂ ਲੱਗ ਸਕਦੀਆਂ ਨੇ। ਉਹਦੇ ਵਿੱਚ ਸਰੀਰ ਦੀ ਪਾਣੀ ਦੀ ਕਮੀ ਹੋ ਸਕਦੀ ਹੈ। ਪਾਣੀ ਦੀ ਕਮੀ ਦਾ ਕਿਵੇਂ ਪਤਾ ਲੱਗੇਗਾ? ਬੱਚੇ ਦੀਆਂ ਅੱਖਾਂ ਧਸੀਆਂ ਧਸੀਆਂ ਲੱਗਣਗੀਆਂ, ਚਮੜੀ ਮੁਰਝਾਈ ਹੋਈ ਲੱਗੇਗੀ, ਬੱਚਾ ਬੜਾ ਸੁਸਤ ਪੈ ਜਾਏਗਾ। ਜੇ ਇਹੋ ਜਿਹਾ ਕੋਈ ਵੀ ਲੱਛਣ ਹੈ, ਤੁਰੰਤ ਡਾਕਟਰ ਨਾਲ ਸਲਾਹ ਕਰੋ। ਬੱਚੇ ਨੂੰ ਤੁਰੰਤ ORS ਘੋਲ, ਚਾਵਲਾਂ ਦਾ ਪਾਣੀ, ਦਾਲ ਦਾ ਪਾਣੀ, ਇਹੋ ਜਿਹੀਆਂ ਚੀਜ਼ਾਂ ਦੇਣ ਦੀ ਕੋਸ਼ਿਸ਼ ਕਰੋ ਤਾਂ ਕਿ ਬੱਚੇ ਦੇ ਵਿੱਚ ਪਾਣੀ ਦੀ ਕਮੀ ਨਾ ਹੋਵੇ, ਤੇ ਤੁਰੰਤ ਜਲਦੀ ਤੋਂ ਜਲਦੀ ਡਾਕਟਰ ਨਾਲ ਸੰਪਰਕ ਕਰੋ। ਅਸੀਂ ਕੋਸ਼ਿਸ਼ ਕਰਾਂਗੇ ਕਿ ਬੱਚੇ ਨੂੰ ਬਾਹਰ ਦੀਆਂ ਚੀਜ਼ਾਂ ਬਿਲਕੁਲ ਨਾ ਦਿੱਤੀਆਂ ਜਾਣ ਤੇ ਉਹਨਾਂ ਦੇ ਹੱਥ ਧੋਆ ਕੇ ਹੀ ਉਹਨਾਂ ਨੂੰ ਖਾਣਾ ਦਿੱਤਾ ਜਾਵੇ, ਤੇ ਅਸੀਂ ਇਹਨਾਂ ਗਰਮੀਆਂ ਦੀਆਂ ਛੁੱਟੀਆਂ ਨੂੰ ਖੁਸ਼ਹਾਲ ਬਣਾ ਸਕਦੇ ਹਾਂ।